ਸੱਚੇ ਮਨ ਚੋਂ ਕੀਤੀ ਜੇ ਦੁਆ ਹੋਵੇ, ਉਹ ਕਦੇ ਖਾਲੀ ਨਹੀਂ ਜਾਂਦੀ। ਗਰੀਬ ਦੇ ਮੁਖ ਚੋਂ ਨਿਕਲੀ ਜੇ ਬਦ ਦੁਆ ਹੋਵੇ, ਉਹ ਕਦੇ ਟਾਲੀ ਨਹੀਂ ਜਾਂਦੀ। ਤਿੰਨ ਚਾਰ ਬੱਚਿਆਂ ਨੂੰ ਪਾਲ ਦਿੰਦੀ ਏ ਮਾਂ, ਪਰ ਬੱਚਿਆਂ ਤੋਂ ਇੱਕੋ ਮਾਂ ਸੰਭਾਲੀ ਨਹੀਂ ਜਾਂਦੀ। ਮਾਂ ਬਾਪ ਦਾ ਕਰਜ਼ਾ ਤਾਂ ਕੋਈ ਲਾਹ ਨਹੀਂ ਸਕਦਾ, ਮਾਪਿਆਂ ਵਰਗਾ ਦਰਜਾ ਵੀ ਕੋਈ ਪਾ ਨਹੀਂ ਸਕਦਾ। ਲੱਖ ਤੀਰਥਾਂ ਜਾ ਕੇ ਫਿਰਦੇ ਦੁੱਖ ਟਾਲਦੇ ਓ, ਘਰ ਛੱਡ ਕੇ ਦੁਖੀ ਬਜ਼ੁਰਗਾਂ ਨੂੰ ਕਿੱਥੋਂ ਸੁੱਖ ਭਾਲਦੇ ਓ ਏ ਲੋਕੋ, ਸੁੱਖ ਭਾਲਦੇ ਓ। ਸਭ ਵਰਕ ਆਪਾ ਸਾਡੇ ਤੋਂ ਸਾਨੂੰ ਪਾਲਦੇ ਨੇ ਮਾਪੇ, ਲੱਖਾਂ ਦੇ ਕੇ ਖੁਸ਼ੀਆਂ ਸਾਨੂੰ ਖੁਸ਼ੀਆਂ ਭਾਲਦੇ ਨੇ ਮਾਪੇ। ਖੁਸ਼ੀਆਂ ਤਾਂ ਇੱਕ ਪਾਸੇ, ਸਗੋਂ ਅੱਗ ਵਾਂਗ ਸਾੜਦੇ ਓ। ਘਰ ਛੱਡ ਕੇ ਦੁਖੀ ਬਜ਼ੁਰਗਾਂ ਨੂੰ ਕਿੱਥੋਂ ਸੁੱਖ ਭਾਲਦੇ ਓ। ਉਂਗਲੀ ਫੜ ਕੇ ਸਾਨੂੰ ਤੁਰਨ ਸਿਖਾਉਂਦੇ ਨੇ ਮਾਪੇ, ਕਰਮਾਂ ਦੇ ਨਾਲ ਮਿਲਦੇ ਜੱਗ ਦਿਖਾਉਂਦੇ ਨੇ ਮਾਪੇ। ਸਭ ਭੁੱਲ ਕੇ ਆਪਣੇ ਫਰਜ਼ਾਂ ਨੂੰ ਲੱਖੀ ਲੱਖਣ ਝਾੜਦੇ ਓ। ਘਰ ਛੱਡ ਕੇ ਦੁਖੀ ਬਜ਼ੁਰਗਾਂ ਨੂੰ ਕਿੱਥੋਂ ਸੁੱਖ ਭਾਲਦੇ ਓ।